ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ।
ਹਾਂ,
ਅੱਜ ਹੈ ਵੀ ਜਸਵੀਰ ਬਾਈ ਦੀ ਮੋਟਰ ਤੇ ਬੂਟੇ ਲਾਉਣੇ ਤੇ ਬਾਈ ਕਈ ਦਿਨ ਦਾ ਕਹਿੰਦਾ ਤਾਂ ਆਪਾਂ ਨੂੰ ਬੂਟੇ ਲਾਉਣੇ, ਅੱਜ ਆ ਗਿਆ ਟਾਈਮ ਬੂਟੇ ਲਾਉਣ ਦਾ।
ਫੁੱਲ। ਹਾਂ, ਬੂਟਾ
ਹਾਂ, ਵਧੀਆ ਵਧੀਆ ਐ ਠੀਕ ਹੈ ਵੀਰ ਜੀ।
ਹੋਰ ਬਾਈ ਗੁੱਜਰ, ਕਿਆ ਹਾਲ ਹੈ? ਹੈਂ, ਕਿੱਧਰ ਨੂੰ ਲਾਈਏ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਨੂੰ ਲਾ ਦਈਏ ਫਿਰ।
ਇੱਧਰ ਨੂੰ ਲਾ ਦੇ, ਆਹ ਇਹਨੂੰ ਲੱਗਣੇ ਆ।
ਹਾਂਜੀ ਹਾਂਜੀ, ਇੱਧਰ ਲਾਓ, ਆਹ ਉੱਥੇ ਲਾ ਦਿਓ, ਇੱਧਰ ਨਹੀਂ ਲਾਉਣੀ।
ਹਾਂ, ਥੋੜੇ ਜਿਹੇ ਇੱਧਰ ਲਾਤੇ ਤੇ ਆਪਾਂ ਨੇ, ਆਹ ਦੇਖ ਤਾਂ ਆਹ ਲਾਏ ਤੇ।
ਇਹਦਾ ਠੀਕ ਆ।
ਹੈਂ,
ਉਹਦੇ ਤਾਰ ਨਹੀਂ ਲੱਗੂਗੀ, ਇਹਨੂੰ ਆਪੇ ਹਟ ਜਾਣੇ ਫਿਰ ਮੋਟਰਸਾਈਕਲ ਵਾਲੇ ਨੇ।
ਆਹ ਬਾੜ ਜੀ ਬਣਾਈ ਤੇ ਇੱਧਰ ਨੂੰ। ਕਿਆ ਕਹਿੰਦਾ?
ਉਹਦੇ ਤਾਰ ਇੰਨੀ ਜਗ੍ਹਾ 'ਚ ਤਾਰ ਹੈ।
ਨਾ ਤਾਂ ਇੱਥੇ ਮੋਟਰਸਾਈਕਲ ਨਾ ਖਰਾਬ ਕਰ ਦੇਣੇ।
ਇਹ ਕਰਦੇ ਕਰਦੇ।
ਹਾਂ, ਗੱਲ ਉਹਦੀ ਠੀਕ ਆ,
ਹਾਂ
ਅੱਛਾ, ਜੇ ਕਰਨਾ ਤੁਸੀਂ ਬੂਟੇ ਇੱਥੇ ਕੁ ਤੱਕ ਲਾ ਦਿਓ,
ਇੱਧਰ ਨੂੰ ਦੇਖਦੇ। ਹਾਂ,
ਭਾਈ, ਨਹੀਂ ਬਾਕੀ ਉਹਨੂੰ ਪੁੱਛਣਾ ਵੀ ਪੈਸਾ ਹੈ, ਪੁੱਛਣ ਵੀ ਲਈਏ ਕਿਤੇ ਗਾਹਾਂ ਮੂਰੇ ਵੀ ਲਾ ਦੇ ਫਿਰ।
ਇੱਥੇ ਕੁ ਤੱਕ ਲਾ ਦਿਓ।
ਨਹੀਂ ਨਹੀਂ, ਵੈਸੇ ਇੱਧਰ ਖਰਾਬ ਹੀ ਹੋਣੀ ਗੁੱਜਰ ਬਾਈ, ਠੀਕ ਹੈ ਗੱਲ।
ਯਾਰ ਕੋਈ ਨਹੀਂ ਪੁੱਛਦਾ, ਮੈਨੂੰ ਪਤਾ ਨਾ ਇਹ ਮੋਟਰਸਾਈਕਲਾਂ ਗੌਰ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਠੀਕ ਹੈ ਜੀ?
ਠੀਕ ਹੈ, ਚਲੋ।
ਹਾਂ
ਅੱਛਾ, ਆਪਾਂ ਨੇ ਉਹ ਲਾਉਣੇ ਪਪੂਲਰ ਦੀ ਸਾਈਡ, ਇੱਧਰ ਲਾਉਣੇ।
ਹਾਂ, ਉਧਰ ਆਇਆ, ਉਧਰ ਵੀ ਦੇਖ ਲਈਏ।
ਉੱਧਰ ਵੀ ਲੱਗਣੇ ਆ,
ਪਹਿਲਾਂ ਮੈਂ ਇੱਧਰ ਹੀ ਲਾਉਣ ਲੱਗਿਆ ਤਾਂ।
ਇੱਥੇ ਵੀ ਲੱਗਣੇ ਆ, ਉਰੇ
ਹੈਂ,
ਆ ਸਾਈਡ ਲੱਗਣੇ ਉਰੇ।
ਇੱਥੇ ਹੈ ਨਾ, ਇੱਧਰ ਨੂੰ ਟਰੈਕਟਰ ਦਾ ਨਹੀਂ ਪੰਗਾ।
ਹਾਂ, ਨਹੀਂ ਨਹੀਂ, ਟਰੈਕਟਰ ਨੂੰ ਆ ਜਗ੍ਹਾ ਬਥੇਰੀ ਆ।
ਨਹੀਂ ਨਹੀਂ ਜੀ, ਇੱਧਰ ਨੂੰ ਕੋਈ ਨਹੀਂ, ਉੱਧਰ ਨੂੰ ਮੁੜਦਾ। ਉਹ ਦੇਖੋ ਰਸਤਾ ਬਣਾਓ ਜਿੱਥੇ ਉਹ ਡੱਕੇ
ਅੱਛਾ,
ਹਾਂ,
ਪਏ ਬਈ ਆ ਤੇ ਇੱਧਰ ਇੱਥੇ ਤੱਕ, ਇੱਕ ਅੱਧਾ ਤਾਂ ਇੱਥੇ ਤੱਕ, ਬਸ ਤਿੰਨ ਚਾਰ ਬੂਟੇ, ਬਾਕੀ ਇਹ ਜਗ੍ਹਾ ਛੱਡ ਦੇਣੀ ਆਪਾਂ ਨੂੰ।
ਹਾਂ, ਹੂੰ ਹੂੰ,
ਆਹੋ ਆਹੋ।
ਠੀਕ ਹੈ ਠੀਕ ਹੈ।
ਕਿਉਂ ਕਈ ਵਾਰ ਗੱਡੀ ਅੱਗੇ ਜਾਂਦੀ ਹੈ, ਕੋਈ ਫੇਰ ਬੈਕ ਕਰ ਜਾਂਦਾ ਬਿਨਾਂ ਪੁੱਛੇ ਤੇ
ਹਾਂ,
ਹਾਂ,
ਇਹ।
ਬੜੇ ਦਿਨਾਂ ਬਾਅਦ ਬਾਈ ਦਰਸ਼ਨ ਦਿੱਤੇ ਆ।
ਹਾਂਜੀ
ਉਰੇ ਵੀ ਲਾ ਦੇ ਸੰਦੀਪ,
ਮੈਂ ਕਿੱਧਰ ਗਿਆ, ਚੱਲ ਗਿਆ ਤਾਂ?
ਹਾਂਜੀ ਹਾਂਜੀ, ਆਪਣੇ ਚਾਰ ਵਿਆਹ ਸੀਗੇ, ਇੱਕ
ਅੱਛਾ ਅੱਛਾ,
ਸੰਦੀਪ ਆਏ
ਭਾਣਜੀ ਦਾ,
ਹਾਂ ਹਾਂ,
ਲਾ ਦੇਣੇ।
ਫਿਰ ਇੱਕ ਫਿਰ ਪ੍ਰਾਹੁਣੇ ਦੀ ਉਹ ਤੇ ਹੀ ਇੱਕ ਭਾਣਜੀ ਦੀ ਨਣਦ ਦਾ ਵਿਆਹ ਦਾ, ਜਿਹੜੀ ਮਾਂ ਨਾਲ ਕੁੜੀ ਵਿਆਹੀ ਆ ਮੋਹਲਾ ਦੇ ਮੁੰਡੇ ਨੂੰ।
ਅੱਛਾ ਅੱਛਾ, ਹਾਂ ਹਾਂ ਹਾਂ, ਅੱਛਾ ਅੱਛਾ।
ਇਹ ਕਹਿੰਦਾ ਵੀ ਗੁੱਜਰ ਬਾਈ ਭੱਜ ਗਿਆ, ਲੋਕ ਕਹਿੰਦੇ ਨਾ ਗੁੱਜਰ ਬਾਈ ਵੀ ਲੜ ਕੇ ਭੱਜ ਗਿਆ।
ਬਾਈ ਦਾ ਨਹੀਂ ਨਹੀਂ, ਗਾਣਾ ਸੁਣਨਾ ਜਿਹਦੇ ਤੇ ਗਾਣਾ
ਕਿਹੜਾ?
ਸੁਣਾ ਦੇ, ਕਿਹੜਾ ਸੁਣਾਉਣਾ
ਕਿੱਥੇ ਦਾ ਪਿਆ?
ਓਏ ਯਾਰ ਗੱਲ ਸੁਣ ਲੈ, ਗਾਣਿਆਂ ਦੇ ਕਿਹੜੇ ਜਿੰਨੇ ਮਰਜ਼ੀ ਸਮਝਾ।
ਸੁਣਾ ਦੇ ਗੁੱਜਰ ਬਾਈ। ਸ- ਹਾਂ ਹਾਂ,
ਅੱਜ ਮੇਰੇ ਨੂੰ ਪਤਾ ਗਿਆ, ਕੱਲ ਬੰਦਾ ਕਹਿੰਦਾ ਰਾਤ ਨਾ ਉਰੇ ਮੈਂ ਇਕੱਲਾ ਹੀ ਸੀਗਾ,
ਹਾਂ,
ਅੱਛਾ।
ਮੈਨੂੰ ਬੈਠਾ ਹੀ ਨਾ ਨਿਆਂਦਾ ਆਪਣਾ।
ਆ ਲਾ ਯਾਰ ਬੂਟੇ। ਮੈਂ ਬਾਈ ਕਈ ਦਿਨ ਦਾ ਕਹਿੰਦਾ ਤਾ, ਮੈਂ ਮੇਰਾ ਵੀ ਚੱਲ ਹੁਣ ਟਾਈਮ ਆ, ਨਹੀਂ ਮੈਂ ਵੀ ਲੰਘ ਜਾਣਾ ਫਿਰ।
ਠੀਕ ਆ ਬਾਈ, ਬਹੁਤ ਵਧੀਆ ਕੀਤਾ, ਬਹੁਤ ਵਧੀਆ, ਬਹੁਤ ਵਧੀਆ।
ਹੈਂ, ਮੈਂ ਚੱਲ ਯਾਰ ਮੋਟਰ ਵਧੀਆ ਬਣ ਜੂ ਉਹਦੀ, ਠੀਕ ਨੀ?
ਹਾਂਜੀ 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 ਹਾਂਜੀ,
ਹੋਰ
ਘਰੇ ਹੀ ਤਿਆਰ ਕਰੇ ਪਿਆ ਇਹ, ਕਟਿੰਗ ਕਟਿੰਗ ਨਾਲ ਕਟਿੰਗ ਨਾਲ ਇਹ ਮੁੱਲ ਨਹੀਂ ਲਿਆਉਂਦਾ ਮੈਂ ਬੂਟਾ, ਨੌਲੇਜ ਆ ਨਾ ਮੈਨੂੰ।
ਠੀਕ ਹੈ। ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਤਾਂ ਹੀ ਉਹ ਕਹਿੰਦਾ, ਕਹਿੰਦਾ ਘਰੇ ਹੀ ਤਿਆਰ ਕਰੇ ਹੋਏ ਆ ਮੁੰਡੇ ਨੇ।
ਘਰੇ ਹੀ ਆਦੇ, ਘਰੇ ਹੀ ਲਿਫਾਫਿਆਂ 'ਚ ਕਰੇ ਪਿਆ। ਇਹਦੀ ਮੈਂ ਵੀਡੀਓ ਬਣਾ ਕੇ ਪ੍ਰੋਪਰ ਪਾਈ ਵੀ ਹੈ ਨਾ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਕੰਮ ਪੁੱਤ।
ਹੂੰ, ਤੇ ਜਿਹੜਾ ਖੜਾ ਬੰਦਾ ਨਹੀਂ ਕਰ ਸਕਦਾ, ਜਿਹਨੂੰ ਸ਼ੌਂਕ ਆ ਉਹੀ ਕਰ ਸਕਦਾ।
ਹਾਂ, ਸ਼ੌਂਕ ਦੀ ਇਹ ਤਾਂ ਫਿਰ
ਹੈਂ?
ਤੈਨੂੰ ਤਾਂ ਪਿੰਡਾਂ 'ਚੋਂ ਪੈਸੇ ਬਥੇਰੇ ਆ, ਉੱਥੇ ਨੌਕਰੀ ਕਰਨ ਦੀ ਲੋੜ ਹੀ ਨਹੀਂ।
ਹਾਂ, ਨੌਕਰੀ ਚੱਲ ਆਪਣੀ ਜਗ੍ਹਾ।
ਕਿਉਂ ਜ਼ਿਆਦਾ ਪਤਾ ਗੱਲ ਕੀ ਆ, ਜਿਹੜੇ ਬੰਦੇ ਨੂੰ ਕਿਸੇ ਚੀਜ਼ ਦੀ ਨੌਲੇਜ ਹੋ ਜਵੇ ਉਹਨੂੰ ਸਾਰਾ ਕੁਝ ਮਹਾਰਾਜ ਦੇਈ ਜਾਂਦਾ।
ਹੂੰ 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 ਮੈਂ ਇਹਨੂੰ ਕਿਹਾ ਤਾਂ ਮੈਂ ਤੈਨੂੰ ਤੇਰੀ ਮੋਟਰ ਵਧੀਆ ਬਣਾ ਦੂੰਗਾ ਐਨ। ਮੇਰਾ ਅੱਜ ਟਾਈਮ ਲੱਗਿਆ, ਮੈਂ ਚੱਲ।
ਉਹ ਯਾਰ ਮੁਲਕ ਦਾ ਨਾ ਦੇਖ
ਉਹ ਇਹ ਵੀ ਵਿਆਹ ਚਾਲ ਜੇ ਪਏ ਤੇ, ਉਹ
ਹੈਂ?
ਦੇਖਣ ਵਾਲਾ ਹੁੰਦਾ ਮੁਲਕ,
ਵੀ ਵਿਆਹ ਚਾਲ ਜੇ ਹੋਏ ਤੇ।
ਹਾਂ
ਮੁਲਕ ਦੇਖਣ ਵਾਲਾ ਹੁੰਦਾ।
ਹਾਂ,
ਇਹ ਵਿਚਾਰਾ ਹੈਗਾ ਸਿੱਧਾ ਬੰਦਾ ਆਪਣੇ ਵਰਗਾ ਬਈ, ਇਹ ਵੀ ਸੋਚਦਾ।
ਤੇ ਵਧੀਆ ਲੱਗਦਾ ਯਾਰ ਮੈਨੂੰ, ਵਧੀਆ। ਮੈਂ ਚੱਲ ਮੋਟਰ ਪਾਈ ਵੀ ਔਰ ਵਧੀਆ ਬੂਟੇ ਲਾਈਏ ਫਿਰ।
ਉਹੀ ਤਾਂ ਗੱਲ ਆ, ਫਿਰ ਚਾਰ ਬੰਦੇ ਆ ਕੇ ਵੀ ਦੇਖਦੇ ਆ ਨਾ।
ਹਾਂ ਹਾਂ।
ਕੱਲ
ਹਾਂ।
ਡਾਕਟਰ ਆਇਆ ਹੋਇਆ ਤਾਂ ਉਹਦੇ ਕੱਲ।
ਹੈਂ? ਲੋ ਬਾਈ, ਲਾਤੇ ਬੂਟੇ। ਜਸਵੀਰ ਬਾਈ ਦਾ ਲਾਂਭਾ ਆਪਾਂ ਨੇ ਤਾਰਤਾ ਆ, ਬਾੜ ਕਰਤੀ। ਇਹ ਘਰੇ ਬਾਈ ਆਪਾਂ ਨੇ ਤਿਆਰ ਕਰੇ ਵੇ ਬੂਟੇ ਇਹ। ਬਾਈ ਇੱਧਰ ਕਮਾਤੀ, ਫੇਰ ਦੇਖੂਗੇ ਜਦ ਛੁੱਟੀਆਂ ਹੋ ਗਈਆਂ ਆਪਾਂ ਨੂੰ, ਫੇਰ ਤਿਆਰ ਕਰਕੇ ਲਾ ਦਾਂਗੇ। ਹੁਣ ਆਪਾਂ ਵੀ ਬਿਜੀ ਯਾਰ, ਤੁਹਾਨੂੰ ਪਤਾ ਆਪਾਂ ਵੀ ਬਠਿੰਡੇ ਕਰਦੇ ਨੌਕਰੀ,
ਬਾਈ ਲਿਆ ਉਹਨਾਂ ਨੂੰ, ਆ ਜਾ।
ਉਹਦੇ ਟਾਈਮ ਘੱਟੇ ਲੱਗਦਾ। ਇੱਕ ਆਹ ਲਾਤੇ, ਆਹ ਗੈਂਦਾ ਲਾਤਾ, ਆਹ ਲਿੱਲੀ ਲਾਤੇ, ਆਹ ਗੈਂਦਾ
ਅੱਛਾ ਅੱਛਾ, ਉਹ ਹੀਰੇ ਬਾਈ ਨੂੰ
ਇੱਧਰ ਲਾਤੇ, ਆਹ ਹੇਠਾਂ
ਚੱਲ ਜ਼ਰੂਰੀ ਆ
ਆਹ ਲਾਤੇ ਫਰੰਟ ਤੇ, ਆਹ ਗੈਂਦਾ ਲਾਤਾ। ਹਾਂ ਨੀ ਮੈਂ ਆਵਾਂ ਇੱਧਰ ਨੂੰ?
ਬਈ, ਆਪਾਂ ਇੱਥੇ ਜਾਮਣ ਲਾ ਦਈਏ ਜੀ।
ਜਾਮਣ ਲਿਆਉਣੀ ਜਾਮਣ।
ਆ ਗਿਆ, ਆ ਗਿਆ। ਇੱਧਰ ਲਾਉਂਦੇ ਜਾਮਣ ਜਾਂ
ਹਾਂ।
ਕਿੱਧਰ
ਇੱਥੇ ਹੀ ਲਾਉਂਦੇ, ਇੱਧਰ ਨੂੰ ਆਉਂਦੇ ਘੁੰਮ ਕੇ।
ਇੱਧਰ ਲਾਉਂਦੇ ਆ ਜੀ?
ਭਾਈ ਆ ਫਿਰ ਉੱਥੇ ਲਵਾ ਦੇ ਉੱਥੇ, ਪਤਾ ਕਾਤੇ ਸਾਈਡ
ਠੀਕ ਆ। ਬਾਕੀ ਬਾਈ ਗਮਲੇ ਮੈਂ ਲਾਤੇ ਜਿਹੜੇ ਹੈਗੇ ਤੇ।
ਨਹੀਂ, ਫਿਰ ਉਹ ਤਾਂ ਵੱਢ ਹੋ ਜਾਣਾ।
ਉਹਦਾ ਉਹਦਾ ਪੱਟ ਹੋ ਜਾਂਦਾ ਏ।
ਆਹ ਸਨੇਕ ਪਲਾਂਟ ਲਾਤਾ ਉਰੇ, ਆਹ ਲਾਤਾ ਕੋਲਿਨ ਦਾ।
ਹਾਂ, ਉਹ ਪੱਟ ਹੋ ਜਾਂਦਾ ਉਹਦਾ। ਮੈਂ ਜਾਮਣ ਲਿਆਉਣਾ ਉੱਥੇ।
ਗੁੱਜਰ ਬਾਈ, ਇਹਦੇ ਨਾਲ ਦਾ ਬੂਟਾ ਚਾਹੀਦਾ ਤੈਨੂੰ?
ਹਾਂਜੀ।
ਇਹਦੇ ਨਾਲ ਦਾ ਬੂਟਾ
ਨਾ ਨਾ ਨਾ, ਉਹ ਦੂਆ ਗਮਲੇ ਉਹ।
ਨਹੀਂ ਨਹੀਂ, ਇਹ ਨਹੀਂ, ਦੂਜੇ ਬੂਟੇ ਚਾਹੀਦੇ ਆਪਾਂ ਨੂੰ ਹੋਰ ਪੱਕੇ।
ਆਹਾ ਆਦੇ ਇਹ ਜਿਹਾ ਬੂਟਾ ਕਹਿੰਦਾ।
ਹੈਂ? ਅੱਛਾ, ਇਹ ਤਾਂ ਕਟਿੰਗ ਨਾਲ ਆਪਾਂ ਤਿਆਰ ਕਰ ਦਾਂਗੇ।
ਬਈ ਜਿੱਦਾਂ ਨਾ ਆਪਣੀ ਆਹ, ਨਹੀਂ, ਜਿੱਦਾਂ ਨਾ ਆਪਣੀ ਆਹ ਆਪਣੀ ਸੀਨਰੀ ਆਹ ਤਾਰਾਂ ਵਾਲੀ ਆ, ਉਹਦੇ ਆਲੇ ਦੁਆਲੇ ਬੂਟੇ ਪੱਕੇ ਹੀ ਚਾਹੀਦੇ ਆ।
ਹਾਂ ਹਾਂ ਹਾਂ, ਠੀਕ ਆ, ਠੀਕ ਆ।
ਪੱਕੇ ਨੇ, ਉਹਦਾ ਆਲੇ ਦੁਆਲੇ ਤਾਰਾਂ ਨੇ, ਫਿਰ ਉਹ ਸਪੋਰਟ ਹੋਊਗੀ।
ਹਾਂ, ਆ ਵੀ ਬਾਈ ਬੂਟਾ ਆਪਾਂ ਨੇ ਕਟਿੰਗ ਨਾਲ ਤਿਆਰ ਕਰ ਲੈਂਦੇ ਆ।
ਨਾ ਜਾਮਣ ਰਹਿ ਗਈ ਬਾਈ।
ਮੈਂ ਲੈ ਗਿਆ ਤਾਂ ਕਟਿੰਗ ਤਿਆਰ ਹੋ ਗਏ, ਜਿਹੜਾ ਬਣ ਗਿਆ ਉਹਨਾਂ ਦੀਆਂ। ਆ ਵੀ ਕਟਿੰਗ ਨਾਲ ਹੋ ਜਾਂਦਾ ਤਿਆਰ।
ਜਿਨ੍ਹਾਂ ਨੂੰ ਨਾ ਫੁੱਲ ਆਉਂਦੇ ਆ ਹੈ ਬਾਈ ਜੀ,
ਆਹ ਕੋਲਿਨ ਦਾ, ਆ ਵੀ ਕਟਿੰਗ ਨਾਲ, ਆ ਵੀ ਬਾਈ ਕਟਿੰਗ ਨਾਲ ਹੋ ਜਾਂਦੇ ਆ।
ਜਿਨ੍ਹਾਂ ਨੂੰ ਫੁੱਲ ਆਉਂਦੇ ਆ ਜੀ, ਉਹ ਆਪਣੇ ਫਿਰ ਮੋਟਰ ਦੀ ਬਣਦੀ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਲੁੱਕ। ਹਾਂ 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 ਹਾਂ। ਆ ਬੇਲ ਦੀ
ਆਪਾਂ ਨੇ ਨਾ ਇਹ ਫੁੱਲ ਇਹ ਜਿਹੜੀ ਨਾ ਛਿੰ- ਲਾਈ ਹੋਈ ਹੈ ਤਾਰਾਂ, ਇਹਨਾਂ ਦੇ ਆਲੇ ਦੁਆਲੇ ਇਹਦੇ ਨਾਲ ਮੈਂ ਲਵਾਉਣੇ ਆ ਤੋਤੇ,
ਹੂੰ ਹਾਂ
ਬਾਈ ਆ ਖਜੂਰ ਵੱਢਦੀ।
ਕਿਉਂ ਕੰਮ ਤਾਂ ਮੈਂ ਕਰਨਾ ਨਾ।
ਹਾਂ, ਇੱਕ ਆਹ ਨਾ, ਆਹ ਜਿਹੜਾ ਕਰੇ ਤੇ ਇਹਨੂੰ ਫਲ ਲੱਗੂਗਾ ਹੁਣ।
ਉਹ ਬਾਈ।
ਜਿਹੜਾ ਆਹ ਲੈ ਕੇ ਤਾਂ ਆਪਾਂ ਕਟਿੰਗ ਲੈ ਕੇ ਤੇ ਇਹਦੀ, ਇਹਦਾ ਬੂਟਾ ਲੈ ਕੇ ਤੇ ਜੜ ਚੋਂ ਕੱਢ ਕੇ ਉਹ ਤਿਆਰ ਹੋ ਗਿਆ ਬਾਈ,
ਹਾਂਜੀ ਭਾਈ, ਤਿਆਰ ਹੋ ਗਏ, ਇਹਨੂੰ ਫਲ ਨਹੀਂ ਲੱਗਦਾ।
ਲੱਗੂਗਾ ਫਲ। ਛੌਰੇ ਚ ਲਾਇਆ ਪਿਆ ਇਹ, ਛੌਰੇ ਚ, ਛੌਰੇ ਚ ਨਹੀਂ ਲੱਗਦਾ, ਧੁੱਪਾਂ ਚਾਹੀਦੀਆਂ ਇਹਨੂੰ। ਇਹ ਜੰਮੂ ਕਸ਼ਮੀਰ ਦਾ ਫਰੂਟ ਆ, ਉਰੇ ਨਹੀਂ ਲੱਗਦਾ ਇਹ, ਧੁੱਪਾਂ ਚਾਹੀਦੀਆਂ ਇਹਨੂੰ, ਵੈਦਰ ਵਧੀਆ ਚਾਹੀਦਾ। ਇੱਧਰ ਬਾਈ ਉਹ ਲਾਈ ਤੀ ਉਰੇ ਛਿਪਕਲੀ ਵੇਲ ਆ। ਇਹ ਗੌਰ ਗੂਰ ਘੱਟੇ ਕਰਦੇ ਆ ਇਹ, ਪਾਣੀ ਪੂਣੀ ਇਹਨਾਂ ਨੇ ਪਾਇਆ ਨਹੀਂ ਹੈਗਾ, ਹੁਣ ਪਾਇਆ ਮੈਂ। ਜਿੰਨਾ ਪਾਣੀ ਪਾਉਂਗਾ ਉਨਾ ਵਧੀਆ ਹੁੰਦਾ ਫਿਰ। ਇੱਥੇ ਨਾਲ ਚੜ੍ਹ ਜਾਣੀ ਇਹ, ਨਾਲ ਇੱਕ ਨਾਲ ਚੜ੍ਹ ਜਾਣੀ, ਪਲਾਸਟਰ ਕਰਨੇ ਦੀ ਲੋੜ ਹੀ ਨਹੀਂ ਹੈਗੀ। ਇਹੀ ਜਿਹੀ ਚੀਜ਼ ਹੈ ਇਹ, ਇੰਨੀ ਲੁੱਕ ਆ ਨਾ ਇਹਦੀ। ਜਦ ਇਹ ਹੋ ਗਈ ਤਿਆਰ ਫਿਰ ਦੇਖਿਓ। ਮੈਂ ਗੁਰੂ ਘਰ ਮੈਂ ਉੱਥੇ ਲਾਈ ਵੀ, ਉੱਥੇ ਹੋਈ ਵੀ ਕੰਧ ਇੱਕ ਤਿਆਰ, ਬਹੁਤ ਵਧੀਆ। ਆ ਵੀ ਬਾਈ ਆਪਾਂ ਨੇ ਲਾਇਆ ਤਾ ਕੰਘੀ ਪਾਮ, ਇਹ ਹੋ ਗਿਆ ਹੁਣ ਹਰਾ। ਥੋੜ੍ਹੀ ਜਿਹੀ ਗੌਰ ਇਹਨਾਂ ਦੀ ਪਾਣੀ ਪੂਣੀ ਦੀ ਘੱਟ ਆ। ਇਹ ਪਾਰਕ ਦੇ ਵਿੱਚ ਫਰੰਟ 'ਚ ਬਹੁਤ ਵਧੀਆ ਲੱਗਦਾ ਇਹ। ਪੱਥਰ ਪੁੱਥਰ ਜੇ ਲਿਆਂਦੇ ਤੇ ਆਪਾਂ ਨੇ, ਇਹ ਵੀ ਆਪਾਂ ਨੇ ਲਾਇਆ ਪਿਆ। ਬਾਕੀ ਤੁਹਾਨੂੰ ਪਤਾ ਹੀ ਬੂਟਾ ਬਾਈ ਗੌਰ ਭਰੇ ਆ, ਜਿੰਨੀ ਗੌਰ ਹੋਊਗੀ ਉਨਾ ਜ਼ਿਆਦਾ ਵਧੀਆ ਹੋਊਗਾ ਬੂਟਾ। ਗੁੱਜਰ ਬਾਈ ਕੰਮ ਤਾਂ ਆਪਣਾ ਹੋ ਗਿਆ ਫਤਿਹ ਬਾ, ਹੁਣ ਇੱਕ ਗਾਣਾ ਸੁਣਾ ਦੇ ਨਿੰਮੇ ਨੂੰ,
ਉਰੇ ਰੋਇਆ। ਹਾਂਜੀ, ਉਹ ਗਾਣਾ ਕਿਹੜਾ ਜੀ?
ਬਾਈ ਗਾਣਾ ਸੁਣਾ ਦੇ ਜਿਹੜਾ ਉਹ ਸਿਵਿਆਂ ਚ ਮਾਂ ਟੋਲਦੀ।
ਸਿਵਿਆਂ 'ਚ ਮਾਂ ਟੋਲਦੀ।
ਅੱਛਾ ਜੀ, ਗੱਲ ਸੁਣੋ, ਅੱਜ ਤੁਸੀਂ ਮੇਰੇ ਮੋਟਰ ਤੇ ਪੈਰੀ ਰਾਏ ਆ, ਤੁਸੀਂ ਮੇਰੀਆਂ ਰੌਣਕਾਂ ਲਾਈਆਂ ਹੋਈਆਂ,
ਹੂੰ।
ਹਾਂ
ਹਾਂ
ਮੇਰਾ ਚਿਹਰਾ ਐਨ ਖੁਸ਼ੀ ਹੈ, ਕਿਉਂ ਵੀਰਾਂ
ਹੁਣ ਤੂੰ
ਹਾਂ
ਵਰਗਾ।
ਹਾਂ
ਹਾਂ।
ਤੁਹਾਨੂੰ ਇੱਕ ਗੀਤ ਮੈਂ ਸੁਣਾਉਣਾ,
ਸੁਣਾ ਦੇ ਫਿਰ।
ਸੁਣਾ ਦੇ।
ਮੈਂ ਸੁਣਾ। ਹਾਂ ਹਾਂ ਸੇਵਿਆਂ ਚ ਮਾਂ ਡੋਲਦੀ, ਮੇਰੇ ਪੁੱਤ ਦਾ ਲਿਆ ਦੇ ਸਿਰਨਾਮਾ। ਸੇਵਿਆਂ ਚ ਮਾਂ ਡੋਲਦੀ, ਹੋ ਮਾਂ ਪਈਆ ਆਰਜ਼ੀ ਤੇ ਲੱਗ ਗਏ, ਵਾਰ ਜੀਵੀ ਹੁੰਦਾ ਪੁੱਤਾਂ ਨਾਲ ਰੱਜ ਗਏ, ਉਹ ਵੀ ਚੱਕ ਲੈਂਦੇ ਬਾਵਾਂ ਦੀ ਨਾਮਾ।
ਸੇਵਿਆਂ ਚ ਮਾਂ ਡੋਲਦੀ ਮੇਰੇ ਪੁੱਤ ਦਾ ਲਿਆ ਦੇ ਸਿਰ ਨਾਵਾਂ।
ਅੱਜ ਹਵਾ ਚੱਲਦੀ, ਹਵਾ ਕਰਕੇ ਥੋੜੀ ਜੀ
ਸੇਵਿਆਂ ਚ ਮਾਂ ਡੋਲਦੀ।
ਅੱਜ ਹਵਾ ਚੱਲਦੀ ਨਾ, ਹਵਾ ਕਰਕੇ ਥੋੜੀ ਆਵਾਜ਼ ਸਹੀ ਨਹੀਂ ਆ ਰਹੀ। ਹਵਾ ਕਰਕੇ, ਹਵਾ ਚੱਲਦੀ ਹੈ ਨਾ, ਆਪਾਂ ਖੁੱਲੇ 'ਚ ਬੈਠੇ ਆ, ਜੋ ਅੰਦਰ ਹੁੰਦੇ ਫਿਰ ਵਧੀਆ ਆਉਣੀ ਦੀ ਆਵਾਜ਼।
ਫਿਰ ਅੰਦਰ।
ਆ ਵੀ ਬਾਈ ਆਪਾਂ ਨੇ ਘਰਾਂ ਪਨੀਰੀ ਤਿਆਰ ਕਰੀ ਵੀ ਆ, ਦੇਖੋ ਕਿੰਨੇ ਸੋਹਣੇ ਫੁੱਲ ਲੱਗੇ ਵੇ ਆ। ਇਹ ਗਲਗੌਦੀ ਦੇ ਆ, ਆਹ ਦੇਖੋ, ਇਹਨੂੰ ਬਚਾਉਣਾ ਪੈਂਦਾ ਬਸ ਗਰਮੀ ਮਾ, ਉਹਦੇ ਬਾਅਦ ਤਾਂ ਫੁੱਲੇ ਫੁੱਲ ਦਿੰਦੇ ਇਹ। ਇੱਧਰ ਬਾਈ ਆਪਾਂ ਨੇ ਮੇਥੇ ਮੁੱਥੇ ਲਾਏ ਪਏ, ਪਾਲਕ, ਧਨੀਆ, ਲਸਣ ਲਾਇਆ ਪਿਆ। ਉਧਰ ਹਸਵੀਰ ਕੱਖ ਵੱਢਦਾ, ਹਸਵੀਰ ਨੂੰ ਮਿਲ ਕੇ ਆਉਂਦੇ ਆ, ਕਈ ਦਿਨ ਹੋ ਗਏ। ਹਾਂ ਬਾਈ ਲਸਣ ਲਾਇਆ ਪਿਆ, ਅਫਕੀਰਾ ਕਰੀ ਵੀ ਦੇ ਸਪਰੇਅ ਦੇ ਲਓ, ਇੱਕ ਵੀ ਕੱਖ ਦਾ ਡੱਕਾ ਨਹੀਂ ਹੋਇਆ। ਜੋ ਡੀਲਾ ਤਾਂ ਹੈਗਾ, ਡੀਲਾ ਤਾਂ ਚਲੋ ਕੋਈ ਵੀ ਨਹੀਂ ਰੋਕ ਸਕਦਾ ਡੀਲੇ ਨੂੰ ਤਾਂ। ਜਾਂਦੇ ਹਸਵੀਰ ਉੱਧਰ ਕੱਖ ਵੱਢਦਾ ਆ, ਮਲਕੀਤ ਬਾਈ ਦਾ ਇੱਧਰ ਸ਼ੈੱਡ। ਹੁਣ ਆਏ ਬਾਈ ਆਪਾਂ ਹਸਵੀਰ ਕੋਲ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਹੂੰ, ਪਰਚੀ ਲੱਦ ਲਈ ਕਿ ਨਹੀਂ ਇਹਨੇ?
ਪਰਚੀ ਕੱਲ੍ਹ ਨੂੰ ਆਉਣਾ, ਬਿੰਦਰ ਦੇ ਲੱਗੇ ਲੱਦਣਾ ਉੱਥੇ।
ਹਾਂ,
ਕਹਿੰਦਾ ਮੈਂ ਦੋ ਸੌ ਵਾਲੀ ਲਦਾਉਣੀ ਆ, ਸਲਾਣੇ ਲਿਜਾਣੀ ਹੋਣੀ ਇਹਨੇ।
ਅੱਛਾ, ਉਹਨੇ ਸਲਾਣੇ ਲੈ ਕੇ ਆਉਣੀ ਆ। ਸਲਾਣੇ ਤਾਂ ਜਿੰਨਾ ਮਰਜ਼ੀ ਲੈ ਜਾ।
ਹਾਂ ਲੱਦ ਲੱਦਦੇ ਆ ਮੈਨੂੰ ਲੱਗਦਾ ਬਈ, ਪਤਾ ਨਹੀਂ ਲੇਗਾ ਟਰਾਲਾ, ਪਤਾ ਨਹੀਂ ਅੰਦਰ।
ਡਾਕਟਰ ਸਾਹਿਬ ਕਿਆ ਹਾਲ ਹੈ? ਹੋਰ?
ਕਹਿੰਦਾ ਮੈਂ ਫਲਾਣੇ ਜਾਣਾ, ਮੈਂ ਚੱਲ ਲਦਾ ਲੈ, ਕੱਲ੍ਹ ਨੂੰ ਲੱਗ ਵੱਢਣਾ ਉਹਨਾਂ ਨੇ ਹੁਣ ਜਾ ਕੇ ਆਉਂਦਾ, ਵੱਢਣ ਜਾਣਾ ਦਾ।
ਅੱਛਾ ਅੱਛਾ, ਮੇਰੇ ਤਾਂ ਨੇ ਲੇਟ ਆਉਣੀ ਆ। ਕਿੰਨਵਾਂ ਨੰਬਰ ਹੈ ਮੇਰਾ?
ਤੇਰੀ ਵੀ ਆਉਣੇ ਵਾਲੀ ਸਤਾਰਾਂ ਸੌ ਪਰੇ ਆ।
ਸਤਾਰਾਂ ਸੌ ਪਰ ਆ ਨਾ।
ਹਾਂ ਪਰਚੀ ਤਾਂ ਕੱਢੀ ਜਾਣੇ, ਕੱਲ੍ਹ ਨੂੰ ਹੋਰ ਕੱਢਣਾ ਨਹੀਂ ਉਹਨਾਂ ਨੇ, ਗੰਨਾ ਜਾਂਦਾ ਨਹੀਂ ਨਾ ਹਲੇ, ਲੇਬਰ ਘੱਟ ਵੱਧੇ ਆ ਹਲੇ ਕੁਛ ਕੱਲ ਲੋਕ ਮਿਲ
ਹਾਂ, ਅੱਛਾ ਯਾਰ ਮੈਂ ਦੇਖਣਾ ਵੱਢ ਕੇ, ਮੈਂ ਬਹੁਤ ਦੇਰ ਬਾਅਦ ਵੱਢੇ ਆ। ਲਿਆ
ਲਾ ਮੇਰੇ ਤਾਂ ਹੋ ਗਏ, ਤੂੰ ਵੱਢਣੇ ਵੱਢ ਕੇ ਇੱਥੇ ਇੱਕ ਰੁੱਗ ਰੱਖ ਦੇ ਤਾਂ
ਲਿਆ ਮਾੜਾ ਦੇਖ ਲਈ ਵੱਢ ਕੇ।
ਲਾ ਪੈਰ ਬਚਾਈ, ਡਿਊਟੀ ਵੀ ਕਰਨੀ ਉਹਨੇ।
ਹਾਂ ਤੇ ਤਾਂ ਨਾ, ਇਹ ਤਾਂ ਮੈਂ ਚਲਾਇਆ ਬਥੇਰਾ ਯਾਰ, ਹੱਦ ਹੋ ਗਈ।
ਹਾਂ
ਲੈ ਮੇਰੇ ਵਾਲਾ ਜਿਹੜਾ ਦਾਤ ਆ ਨਾ, ਮੈਨੂੰ ਤਾਂ ਢੰਗ ਆ, ਇਹਦਾ ਢੰਗ ਨਹੀਂ ਹੈਗਾ, ਉਹਨੂੰ ਚੁੰਝ ਬਹੁਤ ਆ ਤਿੱਖੀ।
ਹੂੰ
ਲੈ
ਮੈਂ ਤਾਂ ਚਾਹੀਦਾ ਹੀ ਉੱਚਾ ਵੱਢ ਹੋਣਾ ਇੰਨਾ।
ਹੈਂ, ਉੱਚਾ ਫੁੱਟ ਦਾ ਪਹਿਲੀ ਵਾਰ ਤਾਂ ਉੱਚੀ ਵੱਢੇ ਨਾ, ਤੇਰਾ ਦਾਤ ਹੱਥ ਨਹੀਂ ਲੱਗਿਆ ਮੇਰੇ।
ਹੂੰ
ਮੇਰੇ ਵਾਲਾ ਦੇਖਿਆ ਕਿਵੇਂ ਚੱਲਦਾ ਮਲਾਈ ਹੋਇਆ,
ਮੇਰੇ ਹੱਥ ਲੱਗਿਆ ਹੋਇਆ ਇਹ, ਆਪਣਾ ਆਪਣਾ ਹਿਸਾਬ ਹੁੰਦਾ।
ਤੇਰੇ ਹੱਥ ਲੱਗੇ ਬਣਾ ਇਹ। ਹੂੰ, ਮਲਕੀਤ ਬਾਈ ਕਿੱਧਰ ਆ?
ਬਾਪੂ ਵਿਆਹ ਨੂੰ ਗਿਆ ਵਾ
ਕਿੱਧਰ
ਰਿਸ਼ਤੇਦਾਰੀ ਚ ਮੋਰਿੰਡੇ।
ਆ ਕਿਹੜਾ ਏਰੀਆ ਰਿਸ਼ਤੇਦਾਰੀ ਦਾ ਭਲਾ ਹੁਣ ਜਾਣੀ ਰਿਸ਼ਤੇਦਾਰੀ ਚ
ਓਏ ਉੱਥੇ ਗਿਆ ਹੋਇਆ ਮੋਰਿੰਡੇ ਆ।
ਮੋਰਿੰਡੇ।
ਹੂੰ ਹਿਰਦਾਂਪੁਰ ਵਿਆਹ ਦਾ।
ਅੱਛਾ, ਏਦਾਂ ਮੈਂ ਪ੍ਰਖਾਲੀ ਕੋ ਜਿਹੜਾ
ਹੂੰ ਹੂੰ ਮੋਰਿੰਡੇ ਗਿਆ ਵਾ, ਉਹਦਾ ਹੀ ਫੋਨ ਹੋਣਾ ਬਾਪੂ ਦਾ ਹੀ।
ਜਗਾਵਾਂ ਵੀ ਤੈਨੂੰ ਪਿੰਡ।
ਚੁਕਾ ਦੇ ਮੈਨੂੰ ਪੰਡ। ਬਰਕਤ ਜੀ ਹੈ ਨਹੀਂ ਇਹੀ ਜੀ ਹਲੇ ਬਰਸੀਨਾ।
ਫਿਰ ਇਹਨੇ ਹੋਏ ਨਹੀਂ ਨਾ।
ਹੂੰ।
ਆਹ ਦੇ ਲੈ, ਜਮਾਂ ਤਾਂ ਰਗੜਿਆ ਪਿਆ।
ਮੈਂ ਵੀ ਕਹਿੰਦਾ ਹੈ ਨਹੀਂ ਬਰਕਤ। ਆ ਤਾਂ ਇਹਨੂੰ ਵੱਢ ਲੈਣਾ, ਮੈਂ ਤਾਂ ਆਪਣਾ ਥੱਬੇ ਪਾਏ ਹੋਏ ਆ।
ਚੱਲ ਪਾ ਲਾ। ਹੈਂ?
ਮੇਰਾ ਤਾਂ ਬਹੁਤ ਆ, ਇੱਕ ਥੱਬਾ ਪਾਉਣਾ।
ਇੱਕ ਟੰਪਾਂ ਨਾਲ ਸਰਜੂ ਤੇਰਾ।
ਹਾਂ, ਆ ਥੱਬਾ ਪਾ ਲੈਣਾ ਬਸ ਮੈਂ।
ਅੱਛਾ।
ਇੱਕੇ ਪਾਉਂਦਾ ਲਿਜਾਂਦਾ, ਹਲੇ ਹੋਇਆ ਨਹੀਂ ਨਾ ਪੂਰਾ।
ਆਹੋ। ਹੂੰ।
ਮਾੜਾ ਜਿਹਾ ਸਬਜ਼ੀ ਵਾਂਗ ਨਾਲ ਚਾਰ ਜਿਹਾ ਹੋ ਜਾਂਦਾ।
ਹਾਂ ਹਾਂ। ਚਕਾਵਾਂ? ਕਹਿੰਦਾ ਪੰਡ ਭਾਰੀ ਪੈ ਗਈ। ਹੁਣ ਪਾਈ ਕਿਹਨੇ ਪੰਡ ਜੀ, ਇਹਨੂੰ ਪੁੱਛਿਆ ਹੈਂ? ਹੋਰ ਕਿਆ ਹਾਲ ਆ?
ਵਧੀਆ, ਤੂੰ ਸੁਣਾ।
ਛੁੱਟੀ ਅੱਜ?
ਹੂੰ।
ਆਹੋ, ਸੰਡੇ ਆ ਨਾ। ਮੋਟਰ ਕਨੀ ਮਾਰਿਆ ਨੀ ਗੇੜਾ?
ਉੱਥੀ ਦਾ ਸਵੇਰ ਦਾ ਅੱਜ ਹੁਣੀ ਆਇਆ ਸਵੇਰੇ ਸਵੇਰ ਦਾ ਹੀ।
ਹੂੰ। ਮੈਂ ਵੀ ਜਸਵੀਰ ਬਾਈ ਦੇ ਲਾਂਭਾ ਤਾਰ ਕੇ ਆਇਆ ਯਾਰ, ਕਈ ਦਿਨ ਦਾ ਕਹਿੰਦਾ ਬੂਟੇ ਬੂਟੇ ਤੈਨੂੰ ਮੈਂ ਕਿਹਾ ਤਾਂ ਵੀ ਉਹ ਕਰ ਲਈ।
ਹੂੰ।
ਤੇ ਅੱਜ ਘੰਟਾ ਕਰਾ ਕੇ ਆਇਆ ਉੱਥੇ ਉਹ।
ਮੈਂ ਵੀ ਉੱਥੇ ਗਡਾਈ ਗਡੂਈ ਜੀ ਕਰਕੇ ਆਇਆ।
ਅੱਛਾ।
ਸਵੇਰ ਦਾ ਉੱਥੇ ਹੀ।
ਅੱਛਾ ਅੱਛਾ।
ਬਸ ਹੁਣ ਆਇਆ ਤਾਂ ਥੋੜ੍ਹੀ ਦੇਰ ਪਹਿਲਾਂ।
ਟਰਾਲਾ ਕਿੱਧਰ ਲੈ ਗਿਆ ਤਾ?
ਸਾਹਿਬਜੋਤ ਲੈ ਗਿਆ।
ਗੰਨਾ ਘਟਦਾ ਹੋਣਾ ਹੈ।
ਪਤਾ ਨਹੀਂ।
ਆਹ ਦੇ ਲੈ ਬੂਟੇ ਲਾਏ ਵੇ, ਇਹਨੂੰ ਮਾੜਾ ਮੋਟਾ ਸਾਫ਼ ਤਾਂ ਕਰ ਦੋ। ਪਿਲਕਣ ਤਾਂ ਚੱਲ ਪਈ ਵਧੀਆ। ਆਹਾ, ਮਸਾਂ ਚਲਾਈ ਸਾਲੀ, ਪਾਣੀ ਪੂਣੀ ਪਾ ਪੂ ਕੇ ਮੈਂ। ਹੁਣ ਬਾਈ ਖੇਤ ਮਾ ਆਏ ਆਪਾਂ ਕਣਕ ਦੇਖਣ।
ਆ ਗੇਰ ਦੇ, ਆ ਗੇਰ ਦੇ,
ਨਿੰਮਾ ਬਾਈ ਆਹ ਕੁੱਤੇ ਨੂੰ ਰੋਜ਼ ਰੋਟੀ ਪਾਉਣ ਆਉਂਦਾ, ਬਹੁਤ ਤਕੜੀ ਸੇਵਾ ਨਿੰਮੇ ਦੀ।
ਆ ਪਾ ਦੇ ਪੁੱਤ। ਲੈ ਆਜੋ।
ਇਹਨੇ ਮਾਂ ਕਿੱਥੇ ਗਈ ਨਿੰਮੇ?
ਇੱਧਰ ਗਈ ਹੋਈ ਆ ਉਹ ਪਿੰਡ,
ਸਿਫਤ ਤੂੰ ਵੀ ਪਾ ਦੇ ਪੁੱਤ, ਤੂੰ ਵੀ ਪਾ ਦੇ।
ਪਿੰਡ ਚ ਨੂੰ ਗਈ ਹੋਈ ਆ।
ਅੱਛਾ, ਦੇਖੋ ਬਾਈ ਇਹ ਵੀ ਸੇਵਾ ਹੈ, ਕਿਸੇ ਕਿਸੇ ਦੇ ਹੱਕ ਮ- ਹੱਥ ਉਹਦੇ ਮਾ ਆਉਂਦੀ ਹੈ ਇਹ ਕਰਮਾਂ 'ਚ।
ਆਇਆ ਆਇਆ ਆਇਆ। ਉਹ ਮਾ ਖੇਤਾਂ 'ਚ ਸਾਡੇ ਆ ਤਾਬਾ ਰੋਜ਼ ਪਾ ਕੇ ਜਾਂਦਾ ਉਰੇ।
ਨਾ ਠੀਕ ਆ, ਇਹਨਾਂ ਨੂੰ ਵਿਚਾਰ ਨੂੰ ਕਿਹਨੇ ਪਾਉਣਾ ਯਾਰ।
ਹੋਰ ਇਹਨੂੰ ਕੋਈ ਉਹ ਨਹੀਂ ਨਾ ਕਰਦਾ।
ਹੁਣ ਮੇਰਾ ਤਾਂ ਹੁਣ ਉੱਥੇ ਆ, ਨਹੀਂ ਤਾਂ ਮੈਂ ਵੀ ਪਾ ਜੇ ਕਰਾਂ।
ਇਹ ਆਪਣੀ ਮਾਂ ਨੂੰ ਵੀ ਨਹੀਂ ਖਾਣ ਦਿੰਦੇ ਰੋਟੀ।
ਸਿਫਤ ਉਹ ਤੂੰ ਵੀ ਪਾ ਦੇ, ਪਾ ਦੇ, ਪਾ ਦੇ, ਆ ਵੀ ਲੈ ਕੇ ਆਈ ਆ।
ਕੀ ਹੈ, ਆਪਣੀ ਮਾਂ ਨੂੰ ਵੀ ਨਹੀਂ ਖਾਣ ਦਿੰਦੇ ਇਹ।
ਹੂੰ। ਅੱਛਾ।
ਲਾਹੌਰ
ਆਇਆ ਨੀ ਮੈਂ ਖੇਤਾਂ ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਕਿਹਨੇ ਪਾਉਣੀ ਆ ਰੋਟੀ ਆ ਕੇ?
ਉਹੀ ਤਾਂ ਗੱਲ ਆ।
ਹੋ ਆਹੀ ਜੀ ਸੇਵਾ ਤਾਂ ਕਿਸੇ ਕਿਸੇ ਨੂੰ ਮਿਲਦੀ ਆ।
ਲੈ ਫੜ, ਆਇਓ ਇੱਧਰ। ਆ ਪੁੱਤ ਪਾ ਦੇ ਤੂੰ ਵੀ, ਲਿਆ ਆ ਪਾ ਦੇ, ਆ ਪਾ ਦੇ, ਆ ਜਾ, ਆ ਪਾ ਦੇ।
ਪਾ ਦੇ, ਪਾ ਦੇ, ਪਾ ਦੇ ਸਿਫਤ, ਪਾ ਦੇ। ਦੰਦੀ ਨਾ ਵੱਢੇ ਯਾਰ ਨਿੰਮੇ ਨੇ।
ਨਹੀਂ ਉੱਪਰ ਆ, ਪਾ ਦੇ, ਗੇਰ ਦੇ, ਗੇਰ ਦੇ, ਗੇਰ ਦੇ
ਗੇਰ ਦੇ, ਉਹ ਗੇਰ ਦੇ,
ਪੁੱਤਾ, ਪਾ ਦੇ,
ਗੇਰ ਦੇ।
ਪਾ ਲੋ, ਖਾ ਲੋ।
ਸੱਤ ਆ ਹੈ।
ਮਾਂ ਪਤਾ ਨਹੀਂ, ਹਾਂ ਸੱਤ ਆ ਇਹਦੇ, ਮਾਂ ਪਤਾ ਨਹੀਂ ਕਿੱਧਰ ਗਈ ਹੋਈ ਆ।
ਮਰਿਆ ਤਾਂ ਨਹੀਂ ਕੋਈ?
ਨਹੀਂ ਨਹੀਂ, ਆ ਪਾਈਪ ਦੇ ਵਿੱਚ ਰਹਿੰਦੇ ਠੰਡ ਤੇ।
ਅੱਛਾ
ਇੱਕ ਦਿਨ ਨਾ ਇੱਥੇ ਆ ਪੱਤੀ ਲਾਈ ਤੀ।
ਅੱਛਾ ਬਾਈ, ਆਹ ਪੈਪ 'ਚ ਰਹਿੰਦੇ ਆ ਇਹ।
ਨਾ ਨਾ ਇਹ ਨਹੀਂ, ਉਹ ਗਾਹਾਂ ਹੈ,
ਆ ਵੀ ਆ ਦੇਖ, ਇੱਥੇ ਵੀ ਆ ਨਿੰਮੇ, ਇੱਥੇ ਹੀ ਵੜਦੇ ਆ ਇਹ।
ਇੱਥੇ ਵੀ ਵੜ ਜਾਂਦੇ ਆ।
ਆ ਦੇਖ
ਇਹ ਗਿਣੀ ਨੂੰ ਨਾ ਆਦੇ ਬੜਾ ਪੈਪ ਇਹਦੇ ਚ ਵੜ ਜਾਣਾ, ਇਹਦੇ ਚ ਵੀ ਵੜਦੇ ਆ।
ਹੈਂ। ਹਾਂ ਹਾਂ
ਇੱਕ ਦਿਨ ਆ ਪੱਤੇ 'ਚ ਵੜ ਗਏ, ਉਹ ਖੂਹੀ 'ਚ ਗਿਰ ਗਏ, ਦੋ ਕੁੱਤੇ ਕੱਢੇ ਫਿਰ ਉਹਦੇ 'ਚ ਤੇ ਰੋਟੀ ਪਾਉਣ ਆਏ ਤਾਂ ਦੇਖੇ ਉਹ ਵੀ ਕਿਤੇ
ਹਾਂ, ਨਾ ਠੀਕ ਆ ਯਾਰ ਨਿੰਮੇ, ਤੇਰੀ ਬਹੁਤ ਤਕੜੀ ਸੇਵਾ ਬਾਈ।
ਉਹਦੇ 'ਚ ਦੇਖਦਾ ਉਹਨਾਂ ਨੇ ਉੱਥੇ ਚੌਂ ਚੌਂ ਕਰੀ ਜਾਣਾ ਤਾਂ
ਨਾ ਠੀਕ ਆ। ਤੇ ਲੜਦੇ ਸਾਲੇ ਬਹੁਤ, ਉਹ ਕਿਹੜੇ ਆ ਹੈਂ।
ਦੇਖ ਲਾ ਆਪੇ ਲੜ ਪਦੇ। ਹੋਰ ਖਾ ਲੋ ਰੱਜ ਲੋ ਹੈ
ਇਹ ਇਹ ਰਾਖੀ ਬਹੁਤ ਰੱਖਦੇ ਨੇ ਮੈਂ ਇਹ ਇਹ ਰਾਖੀ ਬਹੁਤ ਰੱਖਦੇ ਆ।
ਰਾਖੀ ਦਾ ਰੱਖਦੇ ਨੀ ਮੇਰੇ ਦਾ ਉਹਨੇ ਬਰਸੀਨ ਗਾਤਾ ਇੱਕ ਦਿਨ।
ਚੱਲ ਗਾ ਤਾਂ ਦਿੱਤਾ, ਚੂਹੇ ਚ ਹੁਣ ਨੇੜੇ ਨਹੀਂ ਆਉਣ ਦਿੰਦੇ ਖੇਤਾਂ ਮਾ ਹੈਂ।
ਚੂਹਾ ਖਾਣ ਲੱਗਾ ਉੱਥੇ, ਚੂਹੇ ਖਾਨੇ ਆ ਖੱਡਾ ਉਹ ਉੱਥੇ ਮੈਂ ਦੇਖਿਆ, ਮੈਂ ਚੂਹੇ ਖਾਨੇ ਆ।
ਹਾਂ,
ਹੋਰ ਉਹ ਉੱਥੇ ਮੈਂ ਦੇਖਿਆ, ਮੈਂ ਮੇਰੇ ਗਾਹ ਪਾਇਆ ਹੋਇਆ ਇਹਨੇ ਨੇ, ਜਦ ਦੇਖਿਆ ਉੱਥੇ ਖੱਡਾਂ ਤੀਆਂ ਉਹ ਪਰਲੇ ਸਾਈਡ।
ਚੂਹੇ ਖਾਂਦੇ ਆ ਇਹ ਯਾਰ। ਚਾਹੀਦੇ ਆ ਉਰੇ ਨਾ ਰੋਟੀ ਇੱਥੇ ਹੀ ਟਿਕ ਜਾਣਾ ਇਹਨਾਂ ਨੇ, ਹਨਾ।
ਹੋਰ ਰਾਖੀ ਆ ਉਰੇ, ਜਾਨਵਰ ਨਹੀਂ ਵੜਨ ਦੇਣਾ ਇਹਨਾਂ ਨੇ।
ਹਾਂ ਹਾਂ, ਕਣਕ ਯਾਰ ਸਿੱਧੀ ਲੱਗਦੀ ਮੈਨੂੰ।
ਨਹੀਂ ਨਹੀਂ ਉਈਓ ਲੱਗਦੀ ਨਹੀਂ ਹੈਗੀ।
ਆ ਲਸਣ ਦੀ ਕਰਤੀ ਕਢਾਈ।
ਹਾਂ
ਹਾਂ, ਸਿੱਧੀ ਨਹੀਂ। ਹਾਂ, ਅਸਰ ਕਰ ਸਨਕੋਰ ਪਾਈ ਆ, ਅੱਜ ਤਾਂ ਪਾਈ ਆ ਸਨਕੋਰ, ਸਨਕੋਰ ਪਾਈ ਆ ਤਾਂ।
ਨਹੀਂ ਇਹ ਕਿੱਥੇ ਹੈਂ? ਅਸੀਂ ਵੀ ਤਾਂ ਪਾਈ ਉਦਣੇ, ਮੈਂ ਹੀ ਚਾਚਾ ਅਸੀਂ ਤੇ ਗੇਰੀ ਅਸੀਂ।
ਅੱਛਾ,
ਹੋਰ ਪਹਿਲਾਂ ਚਾਚੇ ਨੇ ਸਾਡੇ ਨਾਲ ਕਰਾਤਾ, ਮੇਥੇ ਗੇਰ ਤੇ ਇਹਦੇ ਵਿੱਚ
ਨਹੀਂ ਮੇਥੇ ਬੀਜੇ ਵਿੱਚ ਹੁਣ ਕਣਕ ਚ ਕਿੱਦਾਂ ਸਾਲੀ ਗਾਹ ਹੋਣੀ ਕਣਕ ਤਾਂ ਇਹ।
ਕੁਛ ਨੀ, ਡੰਗਰਾਂ ਨੂੰ ਪਾ, ਇਹਨਾਂ ਨੂੰ ਪਾ ਲੈਣੇ ਕੱਟੀ ਨੇ ਬੱਕਰੀਆਂ ਵਾਸਤੇ ਵੀ, ਤੇ ਇੱਥੇ ਬੀਜਣੇ ਬੱਕਰੀਆਂ ਵਾਸਤੇ, ਉਹ ਉੱਥੇ ਬੀਜ ਦੇਣੇ ਬੱਕਰੀਆਂ ਵਾਸਤੇ।
ਹਾਂ, ਅੱਛਾ ਅੱਛਾ
ਹੋਰ
ਅੱਛਾ, ਆ ਵਿੱਚ ਵਿੱਚ ਸਾਲੀ ਸਿੱਧੀ ਰਹਿ ਗਈ ਯਾਰ।
ਉਹ ਬਸ ਹੁਣ ਜਿਹੜੀ ਹੋ ਗਈ ਹੋ ਗਈ, ਕੋਈ ਚੱਕਰ
ਹੈਂ, ਜਿਹੜੀ ਹੋ ਗਈ ਹੋ ਗਈ। ਮੈਂ ਤੁਹਾਨੂੰ ਕਹੀ ਗਿਆ, ਸੁਣ ਲੈ ਵੀ ਇੱਥੇ ਕਿਹੜਾ ਹੋ ਗਿਆ, ਇੱਥੇ ਜੰਮਣੀ ਨਹੀਂ, ਤੁਸੀਂ ਮੰਨੇ ਨਹੀਂ ਹੈਗੇ।
ਹਾਂ
ਆ ਦੇਖੋ
ਚੱਲ ਕੋਈ ਨੀ ਸੀ ਉਰੇ ਬੱਕਰੀਆਂ ਵਾਸਤੇ ਅਸੀਂ ਉਹ ਬੀਜ ਦੇਣੇ ਮੇਥੇ, ਮੇਥੇ ਬੀਜਣੇ ਆ, ਕੋਈ ਚੱਕਰ ਨਹੀਂ ਜੇ ਨਹੀਂ ਹੋਈ ਤਾਂ ਵੀ ਕੁਛ ਨਹੀਂ।
ਹੈਂ। ਹਾਂ ਠੀਕ ਹੈ ਠੀਕ ਹੈ ਠੀਕ ਹੈ। ਹਾਂ ਬਾਈ, ਆਪਣੀ ਕਣਕ ਆ ਨਿੰਮੇ ਦੀ ਆ ਤੇ ਕਣਕ ਤਾਂ ਠੀਕ ਆ।
ਹਾਂ ਕਰਤਾ ਜੀ ਕਰਤਾ।
ਸਨਕੋਰ ਨੇ ਅਸਰ ਕਰਤਾ ਆਪਣਾ, ਹਨਾ।
ਹਾਂ
ਪਹਿਲਾਂ ਤਾਂ ਐਂ ਲੱਗਦਾ ਨਿੰਮੇ ਵੀ ਸਿੱਧੀ ਬਹੁਤ ਆ, ਪਰ ਜਿੰਨੀ ਸਿੱਧੀ ਹੋਊਗੀ ਉਹਨਾਂ ਬੂਝਾ ਵੀ ਜ਼ਿਆਦਾ ਹੋਊਗਾ।
ਇੱਧਰ ਤੇ ਸਰੋਂ ਦਾ ਛਿੱਟਾ ਮਾਰਿਆ ਤਾਂ ਮੈਂ ਦੇਖ ਲੈ
ਹਾਂ
ਆ ਸਰੋਂ ਤਿੰਨ ਕਿਆਰੇ ਸਰੋਂ, ਬਾਕੀ ਕਣਕ ਕਰ।
ਬਾਈ, ਦੱਖਣ ਚੱਲਦਾ ਅੱਜ ਸਵੇਰ ਦਾ, ਬੱਦਲਵਾਈ ਹੋ ਗਈ, ਮੀਂਹ ਦੱਸਿਆ ਵੇ ਨੈਟ ਮਾ ਹੈਂ।
ਮੈਂ ਤਾਂ ਕਹਿੰਦਾ ਮੀਂਹ ਪੈ ਜਵੇ ਯਾਰ, ਸੁੱਕੀ ਠੰਡ ਚੱਲਦੀ ਸੁੱਕੀ ਬਿਮਾਰ ਕਰਦੀ ਆ ਸੁੱਕੀ।
ਸੁੱਕੀ, ਹਾਂ ਸੁੱਕੀ ਠੰਡ ਦਾ ਬਿਮਾਰ ਕਰਦੀ ਬਾਈ। ਕੁੜੀ ਹਟੀ ਨਹੀਂ, ਕਹਿੰਦੀ ਤੁਹਾਡੇ ਨਾਲੇ ਜਾਣਾ, ਨਾਲੇ।
ਕਹਿੰਦੇ ਨਾਲੇ ਜਾਣਾ ਨਾਲ
ਦੱਸ ਇੰਨੀ ਹਵਾ ਚੱਲਦੀ ਆ, ਹਟਦੀ ਟਿਕਦੀ ਨਹੀਂ ਘਰਾਂ ਇਹ।
ਕਿੱਥੇ ਥੱਪੜ ਵੱਜਣਾ ਕਿੱਥੇ ਵੱਜਣਾ?
ਆਹ ਦੇਖੋ, ਕਣਕ ਤਾਂ ਵਧੀਆ ਜੰਮੀ ਪੈਸੇ, ਜਿੰਨੀ ਸਿੱਧੀ ਆਉਣੀ ਫਿਰ ਪਟਾਰਾ ਵੀ ਜ਼ਿਆਦਾ ਹੋਣਾ। ਇੱਥੇ ਨੂੰ ਮਾਮੇ ਨੇ ਦੋ ਵਾਰੀ ਘੁਮਾਤਾ, ਗੇੜਾ ਦੇ ਦਿੱਤਾ। ਇੱਥੇ ਜਾਮ ਹੋ ਗਿਆ ਤਾ ਰੇ ਰੇ ਇੱਥੇ ਜਾਮ ਹੋ ਗਿਆ ਤਾ ਨਾ, ਉਹਦੇ ਕਰਕੇ ਫਿਰ ਦੁਬਾਰਾ ਤੇ ਇਹਨੂੰ ਦੇਣਾ ਪਿਆ ਗੇੜਾ ਉਰੇ।
ਠੀਕ ਆ ਹਲੇ ਬੂਝਾ।
ਦੇਖੋ ਇੱਥੇ ਜ਼ਿਆਦਾ ਹੋਈ ਵੀ ਆ ਕਣਕ ਦਾ। ਨਹੀਂ ਮੈਂ ਵਧੀਆ ਯਾਰ, ਇੱਕ ਨੰਬਰ ਆ ਕਣਕ ਦਾ। ਇਹ ਹੈਗਾ ਬਾਈ ਬੀਜ ਅੱਠ ਸੌ ਛੱਬੀ, ਗੰਨਾ ਵੀ ਬਾਈ ਹੁਣ ਪਰਚੀ ਆਪਣੀ ਆ ਜਾਣੀ, ਇੱਕ ਸੌ ਪੰਦਰਵਾਂ ਨੰਬਰ ਆਪਣਾ। ਹੁਣ ਪਰਚੀ ਵੀ ਗੇਰਾਂਗੇ ਮੋਰਿੰਡੇ ਮਿੱਲ ਮਾ। ਮਿੱਲ ਵੀ ਇਹਨੇ ਸਲੋਅ ਚੱਲਦਾ, ਹੌਲੀ ਹੌਲੀ ਚੱਲਦਾ। ਕਹਿੰਦੇ ਪੰਦਰਾਂ ਵੀਹ ਟਰਾਲੀ ਮਸੋਂ ਕੱਢਦਾ ਦਿਹਾੜੀ ਦੀਆਂ, ਫਿਰ ਖੜ੍ਹ ਜਾਂਦਾ। ਜਾਂ ਪਤਾ ਸਰਕਾਰ ਨੂੰ ਵੀ ਆਪਣਾ ਗੰਨੇ ਦਾ ਸੀਜ਼ਨ ਆ ਗਿਆ ਆ, ਉਹਦੀ ਰਿਪੇਅਰ ਨਹੀਂ ਕਰਾਉਂਦੇ ਹੈਗੇ। ਪਤਾ ਨਹੀਂ ਕਿਆ ਦੇਖਦੇ ਕਿਆ ਨਹੀਂ, ਪਤਾ ਨਹੀਂ ਪ੍ਰਾਈਵੇਟ ਕਰਨੇ ਨੂੰ ਫਿਰਦੇ ਆ। ਵੈਸੇ ਪ੍ਰਾਈਵੇਟ 'ਚ ਜਾ ਰਿਹਾ ਇਹ ਮਿੱਲ, ਪਤਾ ਨਹੀਂ ਇਹਨਾਂ ਦਾ ਹੁਣ ਸਿਸਟਮ ਕਿਆ ਹੈ ਕਿਆ ਨਹੀਂ। ਨਿੰਮੇ, ਮੀਂਹ ਬਾਈ ਪੱਕਾ ਦੇ, ਬੱਦਲ ਕਿੰਨੀ ਕਾਲੀ ਘੜਾ ਚੜ੍ਹ ਕੇ ਆ ਗਈ
ਨਾ ਮੀਂਹ ਤਾਂ ਦੱਸਿਆ ਪਿਆ ਬਾਈ, ਤਾਂ ਹੀ ਬੱਦਲ। ਅੱਜ ਹਵਾ ਚੱਲਦੀ ਸੀ, ਹਵਾ ਚੱਲੀ ਬਹੁਤ।
ਹੈਂ। ਹਵਾ ਦੱਖਣ ਯਾਰ ਦਬਿਆ ਨਹੀਂ ਆ, ਹੁਣ ਆ ਕੇ ਦਬਿਆ, ਹੁਣ ਵੀ ਦਬਦਾ ਨਹੀਂ। ਆ ਕੁੜੀ ਦੇ ਲਾ ਟੋਪੀ ਰੱਖਦੀ ਹੋਣੀ ਸਿਰ ਪਰ
ਗਰਮੀ ਲੱਗਦੀ ਆ ਹੈ?
ਹੈਂ।
ਗਰਮੀ ਲੱਗਦੀ ਤੈਨੂੰ?
ਉਹ ਗੁਰਸਿਫਤ, ਮੈਂ ਤੈਨੂੰ ਸ਼ਰਤ ਪਰ ਲਿਆਇਆ ਤਾ ਵੀ ਟੋਪੀ ਨਾ ਤਾਰੀ, ਮੈਂ ਤੈਨੂੰ ਤਾਂ ਲੈ ਕੇ ਆਇਆ ਤਾ, ਹੁਣ ਤੂੰ ਟੋਪੀ ਤਾਰੀ ਜਾਂਦੀ ਆ ਹੈਂ।
ਥੱਪਾ ਕਿੱਥੇ ਵੱਜਣਾ ਪੁੱਤ ਤੇ ਥੱਪੜ।
ਨਹੀਂ, ਥੱਪੜ ਨਹੀਂ ਮਾਰਨਾ, ਕਾਕਾ ਹੈ ਛੋਟਾ ਜਿਹਾ।
ਹੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਹੂੰ ਇੱਧਰ ਤੇਰੀ ਸਰੋਂ ਤਾਂ ਨਹੀਂ ਮੈਂ ਵਧੀਆ ਹੋ ਗਈ ਓਏ ਹੈਂ ਹੈ ਨਿੰਮੇ? ਆ ਸਰੋਂ ਬਾਈ ਨਿੰਮੇ ਦੀ ਜੰਮ ਵੀ।
ਆਹ ਛਿੱਟਾ ਮੈਂ ਮਾਰਿਆ ਹੋਇਆ,
ਹਾਂ, ਉੱਧਰ ਬਾਈ ਆਪਾਂ ਨੇ ਕਣਕ ਬੀਜੀ ਸੀ ਪੂਲਰਾਂ ਮਾ, ਉਹਦੇ ਕੰਨੇ ਵੀ ਗੇੜਾ ਮਾਰ ਕੇ ਆਉਂਦੇ ਆ।
ਉਹ ਵੀ ਮੈਂ ਹੀ ਛਿੱਟਾ ਦਿੱਤਾ।
ਹਾਂ, ਬਰਕਤ ਆ ਤੇਰੇ ਹੱਥ ਮਾ, ਤੇਰੇ ਹੱਥ ਮਾ ਬਰਕਤ ਆ, ਤੇਰੇ ਹੱਥ ਮਾ ਬਰਕਤ ਆ ਨਿੰਮੇ।
ਹਾਂ, ਉਹ ਵੀ ਮੈਂ ਹੀ ਛਿੱਟਾ ਦਿੱਤਾ ਉਹਦਾ ਕਣਕ ਦਾ। ਹੋਰ
ਆ ਬਾਈ ਗੰਨਾ ਵੱਢ ਕੇ ਬੀਜੀ ਆਪਾਂ ਨੇ, ਗੰਨਾ ਵੱਢ ਕੇ ਗੰਨਾ ਸੁੱਟ ਕੇ ਆਪਾਂ ਨੇ ਕਿਸੇ ਪਿੰਡ 'ਚ ਹੀ ਸੁੱਟਤਾ ਉਰੇ ਭੈਣੀ ਉਹ।
ਹੂੰ ਹਾਂ,
ਹਾਂ, ਉਹਦੇ ਬਾਅਦ ਖੇਤ ਵਿਹਲੇ ਕਰਕੇ ਕੁਝ ਗੁੜ ਕੱਢ ਲਿਆ, ਪਰ ਗੁੜ ਬਣੀ ਨਹੀਂ ਗੱਲ, ਅਠੱਤੀ ਤਾਂ ਖਟਿਆਸ ਮਾਰ ਗਿਆ ਉਹ।
ਉਸ ਗੁੜ ਕੱਢ ਲਿਆ ਤਾਂ। ਆਹੋ ਘੱਟ। ਹਾਂ,
ਗੁੜ ਦੀ ਗੱਲ ਨਹੀਂ ਬਣੀ। ਗੁੜ ਤਾਂ ਬਣਦਾ ਇੱਕ ਸੌ ਅਠਾਰਾਂ ਦਾ ਤੇ ਪਚਾਸੀ ਦਾ, ਇਹ ਤੇ ਉਤਰ ਗਿਆ ਸਭ।
ਉਹ ਹੂੰ ਪਤਾ ਕਿਆ, ਉਹਦੇ ਚ ਇਹਦੇ ਚ ਕਣ ਨਹੀਂ ਤਾਂ ਹੈਗਾ, ਕਣ ਚ ਜ਼ਰੂਰ ਜ਼ਰੂਰੀ ਆ।
ਹਾਂ, ਕਣ ਨਹੀਂ ਦਾ, ਕਣ ਜ਼ਰੂਰੀ ਆ। ਹੁਣ ਤੇ
ਅਸੀਂ ਹੁਣ ਗਾਹ ਨੂੰ ਰਜਦੀਪ ਪਚਾਸੀ ਬੀਜਣਾ ਏ,
ਮੈਂ ਤਾਂ ਬੀਜਣਾ, ਮੈਂ ਤਾਂ ਹੁਣ ਅਠਾਰਾਂ ਦਾ ਕਢਾਉਣਾ ਗੁੜ।
ਅਠਾਰਾਂ ਦਾ ਤਾਂ ਵਧੀਆ ਨਿਕਲਦਾ ਏ।
ਹਾਂ, ਆ ਬਾਈ ਬੂਟੇ ਵਾਲੀ ਕਣਕ ਵਧੀਆ ਜੰਮ ਵੀ ਆ ਵੀ, ਪਰ ਪੱਤੇ ਦੱਬ ਲੈਂਦੇ ਨੇ।
ਉਹਦਾ ਵੀ ਦੇਖ ਲੈ, ਹਲੇ ਬੋਲੀ ਪਾਉਂਦੀ
ਆਹ ਦੇ ਨਾ ਮੈਨੂੰ ਆ ਕੇ ਆ ਦੇਖੋ, ਪੱਤੇ ਬਹੁਤ ਚੌੜੇ ਚੌੜੇ ਆ। ਇੱਕ ਸੌ ਦਸ ਨੰਬਰ ਛਿਟੀ ਆ ਇਹ।
ਇਹ ਤਾਂ ਇਹਦੇ ਵੀ ਇੱਕ ਵਾਰੀ ਹੋਣੇ ਆ, ਇਹਦਾ ਰੇਹ ਬਣ ਜਾਣਾ। ਦੇਖੋ ਮੇਰੇ ਵੀ ਇੱਕ ਨਹੀਂ ਤਾਂ।
ਹਾਂ ਹਾਂ, ਆ ਨਿੰਮੇ ਦੀ ਬਾਈ ਇੱਕਣੀ ਤਾਂ ਪਹਿਲਾਂ ਪੱਤੇ। ਨਿੰਮੇ, ਆ ਬੂਟੇ ਨੂੰ ਤੀਆ ਸਾਲ ਲੱਗ ਗਿਆ ਸਮਝ ਲੈ ਹੁਣ ਦਸੰਬਰ ਚੋਂ, ਦਸੰਬਰ ਤੇ ਤੀਆ ਸਾਲ ਆ। ਨਿੰਮੇ ਨੇ ਬਾਈ ਗੇਤੀ ਬੀਜੀ ਵੀ ਆ, ਇਹ ਵੀ ਆਪਾਂ ਨੇ ਵੀਡੀਓ ਬਣਾ ਕੇ ਪਾਈ ਵੀ ਆ ਨਾ। ਹਾਂ ਨਿੰਮੇ, ਇਹ ਵੀ ਆਪਾਂ ਨੇ ਵੀਡੀਓ ਬਣਾ ਕੇ ਪਾਈ ਵੀ ਆ।
ਇਹਦੀ ਵੀ ਭਾਸ਼ਾ ਸੁਣ ਲੈ ਯਾਰ।
ਆਹ ਦੇਖੋ ਬਾਈ, ਆਹ ਤਾਂ ਮਾਰਦੀ ਹਰਿਆਈ, ਇਹ ਤਾਂ ਹੁਣ ਪੱਤਾ ਹੇਠਾਂ ਚੱਲ ਗਿਆ। ਇਹ ਵੀ ਹੋਏ ਨਹੀਂ ਦਸ ਦਿਨ ਨੂੰ, ਦੇਖੀ ਦਸ ਵੀਹ ਦਿਨ ਨੂੰ ਇਹਨੇ ਵੀ ਹਰਿਆਈ ਮਾਰ ਲੈਣਾ।
ਹੈਂ? ਹਾਂ ਹਾਂ, ਇਹਦਾ ਉੱਠ ਆਹ ਨਹੀਂ ਖੜਦੇ ਨਹੀਂ ਹੁੰਦੇ, ਪੱਤੇ ਨੂੰ ਚੀਰ ਕੇ ਲੰਘਦੀ ਆ।
ਹੂੰ ਮਾਸੜ ਲੱਗਿਆ ਪਿਆ ਉਹਦੇ ਨਾਲ ਕਰਨ, ਮਾਸੜ ਲੱਗਿਆ ਪਿਆ ਤੇਰਾ ਉਹਦੇ ਨਾਲ।
ਪੱਤੇ ਇਕੱਠੇ ਕਰਨ ਮਸ਼ੀਨ।
ਹਾਂ, ਮਸ਼ੀਨ ਜੀ ਨਾਲ। ਹੁਣ ਯਾਰ ਪੱਤੇ ਬਹੁਤ ਚੌੜੇ ਇਹਦੇ।
ਨਹੀਂ, ਇਹਦਾ ਤਾਂ ਰੇਹ ਬਣਦਾ ਏ।
ਹਾਂ, ਰੇ ਬਣਦਾ ਯਾਰ, ਐਂ ਤਾਂ ਕਣਕ ਹੋਈ ਹੋ ਜਾਂਦੀ ਵਧੀਆ। ਆਪਾਂ ਬਸ ਕਰਦੇ ਹਰੇਕ ਸਾਲ ਹੈਂ ਗਾਣੇ ਆਪਣੀ ਮਸਤੀ 'ਚ ਆ ਇਹ।
ਆ ਗਾਣੇ ਗਾਉਂਦੀ ਇੱਧਰ, ਗਾਣੇ ਗਾਉਂਦੀ ਆ।
ਜਵਾਕ ਰੱਬ ਦਾ ਰੂਪ ਆ ਇਹ।
ਹੂੰ।
ਹੈਂ, ਇਹ ਰੱਬ ਨਾਲ ਗੱਲਾਂ ਕਰਦੀ ਹੁਣ, ਰੱਬ ਨਾਲ, ਰੱਬ ਨਾਲ ਗੱਲਾਂ ਕਰਦੀ ਹੁਣ ਇਹ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾਈ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਆਹ ਦੇ ਨੱਚਦੀ ਆ। ਹਾਂ, ਪਾ ਦੇ ਭੰਗੜਾ, ਪਾ ਦੇ, ਪਾ ਦੇ।
ਹਾਂ ਹਾਂ।
ਅੱਖ ਪਰ ਤੇ ਤਾਰ ਦੇ ਦੇ।
ਉਹ ਤਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਕਬੂਤਰੇ ਦਿਖਾਊਂਗਾ ਫੇਰ, ਸਤਿ ਸ੍ਰੀ ਅਕਾਲ ਬੁਲਾ ਦੇ।
ਚਲੋ ਚੱਲੀਏ ਫਿਰ ਮੈਂ,
ਵਾਹਿਗੁਰੂ ਕਹਿੰਦੀ ਆ।
ਚੱਲੀਏ ਫਿਰ।
ਚੱਲ ਚੱਲ।
ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਮਿਲਦੇ ਆ ਕਿਸੇ ਬਲੌਗ 'ਚ।
ਹੂੰ ਹੂੰ।
ਜਿੰਨੀ ਕੁ ਸਾਡੀ ਬਾਈ ਵੀਡੀਓ ਬਣਦੀ ਆ ਪ੍ਰਵਾਨ ਕਰਿਓ, ਜਿਹੀ ਜੀ ਬਣਦੀ ਆ, ਠੀਕ ਨੇ।
ਉਨੀ ਕੁ ਹਾਂ ਹਾਂ
ਹੋਰ ਕੋਸ਼ਿਸ਼ ਕਰਾਂਗੇ ਵਧੀਆ ਤੇ ਵਧੀਆ ਵੀਡੀਓ ਬਣਾਉਣ ਦੀ।
ਹੋਰ
ਸਾਨੂੰ ਥੋੜ੍ਹੀ ਟਾਈਮ ਦੀ ਸ਼ਾਰਟ ਹੋ ਜਾਂਦੀ ਆਪਣੇ ਕੋਲ।
ਹਾਂ।
ਹੁਣ ਸਾਨੂੰ ਮ- ਮਲਾਜੇ ਪਕਾਉਣੇ ਪੈਂਦੇ ਆ। ਹੁਣ ਜਸਵੀਰ ਬਾਈ ਦਾ ਮਲਾਜਾ ਪਕਾ ਕੇ ਆਏ ਆ।
ਲਾਹੌਰ ਉਹਦੇ ਫੁੱਲ ਕੱਦੇ ਕਹਿੰਦੇ ਤੇ ਨਾ ਲਾਉਣ ਨੂੰ,
ਹੋ ਹਾਂ ਹਾਂ, ਕੱਦਾ ਕਹਿੰਦਾ ਉਹ।
ਗੈਂਦੇ ਦੇ ਫੁੱਲ ਲਾਏ ਬਹੁਤ।
ਹਾਂ, ਸਭ ਦੇਖਣਾ ਪੈਂਦੇ ਆ ਬਾਈ।
ਹਾਂ।
ਚਲੋ ਠੀਕ ਆ ਜੀ।